ਕੋਲੋਂ ਦਿਖਾਉਣਾ ਇੱਕ ਮਿੰਟ ਤੁਹਾਨੂੰ ਟੂਣੇ ਹੁਣੀ ਚੈੱਕ ਕਰੋ ਯਾਰ ਝਾੜੂ। ਤਾਂ ਬਾਈ ਅੱਜ ਸਿਸਟਮ ਇਦਾਂ ਵਾ, ਆਪਾਂ ਟਾਂਡੇ ਵਾਲਾ ਟੋਲ ਸਕਿਪ ਕਰ ਦੇਣਾ। ਹਾਲੇ ਮੈਂ ਨੋਟ ਕੀਤੇ, ਐਦਾਂ ਹੀ ਨੰਬਰ ਲਗੋ ਕੇ ਅਗਲੇ ਚੱਲਦੇ ਆ। ਲਓ ਵੀ ਚੋਬਰੋ, ਗੁੱਡ ਮਾਰਨਿੰਗ ਆ। ਸਵੇਰ ਦੇ ਪੰਜ ਵੱਜ ਗਿਆ ਤੇ ਲੈ ਕੇ ਬਾਬੇ ਦੇ ਨਾਲ ਗੱਡੀ ਦੀ ਸੈਲਫ ਮਾਰਦੇ ਆ ਤੇ ਸੁੱਖ ਨਾਲ ਗੇੜਾ ਲਾਉਨੇ ਆ ਜੰਮੂ ਦਾ। ਸ਼ੀਸ਼ਾ ਸਾਫ਼ ਕਰ ਲਈਏ ਯਾਰ ਮਾੜਾ ਜਿਹਾ। ਤੇ ਬਾਈ ਗੱਲਬਾਤ ਹੈਗੀ ਇਦਾਂ, ਜੰਮੂ ਜੰਮੂ ਤੋਂ ਤੀਹ ਚਾਲੀ ਕਿਲੋਮੀਟਰ ਪਹਿਲਾਂ ਹੀ ਰੁਕਣਾ ਵਾ, ਜਠੇਰਿਆਂ ਦੇ ਜਾਣਾ ਵਾ। ਸੰਗਤ ਨੇ ਜਿਹੜੇ ਨਾਲ ਜਾਣ ਜਾਣਗੇ ਅੱਜ, ਤੇ ਦੇਖਦੇ ਆ ਕਿੱਦਾਂ ਦਾ ਹਿਸਾਬ ਕਿਤਾਬ, ਕਿੱਦਾਂ ਦੀ ਸਵਾਰੀ ਆ। ਆ ਸਵੇਰ ਦੇ ਪੰਜ ਵਜੇ ਆ ਤੇ ਲੋਕੀ ਹਟਦੇ ਕਿਤੇ ਟੂਣਾ ਕਰਨ। ਕੋਲੋਂ ਦਿਖਾਉਣਾ ਇੱਕ ਮਿੰਟ ਤੁਹਾਨੂੰ ਟੂਣੇ ਹੁਣੀ ਚੈੱਕ ਕਰੋ ਯਾਰ। ਝਾੜੂ ਕਾਹਦੀ ਰੱਖਦੇ ਆ ਝਾੜੂ? ਮਤਲਬ ਇਹ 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 ਕਿਹੜਾ ਚੀਟ ਕੋਡ ਆ? ਮਾੜਾ ਕਮੈਂਟ ਹੀ ਦੱਸੋ ਮਾੜਾ ਮੈਨੂੰ। ਲਓ ਵੀ ਬਾਈ ਸਵਾਰੀ ਘਰ ਤਾਂ ਪਹੁੰਚ ਗਏ, ਪਰ ਇੱਥੋਂ ਹੀ ਜਾਣਾ ਵਾ ਇੱਕ ਬੰਦਾ। ਆ ਸਾਹਮਣੇ ਵਾਲਾ ਘਰ ਆ, ਇੱਕ ਇੱਥੋਂ ਇੱਕ ਬੰਦਾ ਜਾਣਾ, ਬਾਕੀ ਸੰਗਤ ਦੂਸਰੇ ਮਹੱਲੇ ਤੋਂ ਚੱਕਣੀ ਆ। ਮੈਂ ਕਿਹਾ ਉੱਤਰ ਕੇ ਮਾੜਾ ਕੱਪੜਾ ਮਾਰ ਲਈਏ। ਤੇ ਵੈਸੇ ਸ਼ੀਸ਼ੇ ਤੇ ਸਾਫ਼ ਕਰਕੇ ਤੁਰੇ ਸੀਗਾ ਘਰੋਂ, ਪਰ ਮਿੱਟੀ ਯਾਰ ਪੈ ਜਾਂਦੀ ਆ ਫੇਰ। ਆਹ ਦੇ ਉਹ ਸਵੇਰੇ ਸਵੇਰੇ ਇੰਨੀ ਮਿੱਟੀ ਪੈ ਗਈ, ਕਮਾਲ ਦੀ ਗੱਲ ਆ। ਤੇ ਲਓ ਵੀ ਬਾਈ ਅਗਲੀਆਂ ਸਵਾਰੀਆਂ ਬਿਠਾ ਲੀਆਂ ਵਾ। ਹੋਰ ਵੀ ਕਿਸੇ ਨੇ ਆਉਣਾ ਜੀ?
ਨਹੀਂ ਨਹੀਂ, ਬਸ ਜੀ।
ਡਨ ਬਾਈ ਸਾਰੇ। ਆਹ ਸੀਟ ਪਿੱਛੇ ਕਰ ਲਓ ਮਾੜੀ, ਉਹ ਥੱਲੇ ਹੋਣੀ। ਆਹ ਦੇਖੋ, ਲਓ ਵੀ ਦੂਸਰੀ ਗੱਡੀ ਵੀ ਆ ਚੁੱਕੀ ਆ। ਆ ਵੀ ਗੱਡੀ ਆਪਣੇ ਨਾਲ ਹੀ ਚੱਲੀ ਆ। ਜਲੰਧਰੋਂ ਨਿਕਲ ਆਏ ਆ ਤੇ ਇੱਥੇ ਵੀ ਇੱਕ ਬੰਦੇ ਦੀ ਵੇਟ ਕਰਨੀ ਆ। ਕਿੱਦਾਂ ਭਾਈ, ਕੀ ਹਾਲ ਚਾਲ ਆ? ਹੋਰ ਠੀਕ ਹੈ ਸਿਹਤਾਂ? ਵਧੀਆ ਵਧੀਆ ਵਧੀਆ। ਉਹ ਤੁਹਾਡੇ ਸਾਹਮਣੇ ਆ। ਉਹ ਐਸ ਐਮ ਟੀ ਗੱਡੀ ਚੈੱਕ ਕਰੋ, ਓਕੇ ਹੈ ਨਾ? ਨਹੀਂ ਸਵਾਰੀ ਜਿਹੜੀ ਵੋਲਵੋ ਗੱਡੀਆਂ ਇਦਾਂ ਹੀ ਹੁੰਦੀਆਂ। ਕਿੱਦਾਂ ਚੱਲੀਏ? ਨਹੀਂ, ਬੰਦਾ ਵੇਟ ਕਰਨੀ ਹੈ ਇੱਕ। ਹੁਣ ਹੁਣ ਇੱਕ ਕੰਮ ਰਹਿ ਗਿਆ ਵਾ, ਸੀ ਐਨ ਜੀ ਪੰਪ ਲੱਭਣਾ, ਸੀ ਐਨ ਜੀ ਭਰਾਉਣੀ ਗੱਡੀ। ਤੇ ਲਓ ਵੀ ਬਾਈ ਗੱਡੀ ਸੀ ਐਨ ਜੀ ਭਰਾਉਣ ਲਈ ਰੋਕੀ ਆ। ਫੁੱਲ ਕਰ ਦਿਓ ਬਾਈ ਸੀ ਐਨ ਜੀ। ਤਾਂ ਬਾਈ ਸੀ ਐਨ ਜੀ ਪਈ ਆ ਲਗਭਗ ਸਾਢੇ ਸੱਤ ਸੌ ਰੁਪਏ ਦੀ, ਸਾਢੇ ਸੱਤ ਸੌ ਹੀ ਪਈ ਹਨਾ। ਆ ਲਓ ਲਓ ਵੀ ਹੁਣ ਨਹੀਂ ਚੱਕਰ ਕੋਈ ਪਠਾਨਕੋਟ ਤੱਕ ਦਾ, ਉਸ ਤੋਂ ਬਾਅਦ ਫੇਰ ਭਰਾ ਲਾਂਗੇ। ਸੰਗਤ ਵਿਆਸ ਹੈ ਕੋਈ। ਤਾਂ ਬਾਈ ਅੱਜ ਸਿਸਟਮ ਇਦਾਂ ਵਾ, ਆਪਾਂ ਟਾਂਡੇ ਵਾਲਾ ਟੋਲ ਸਕਿਪ ਕਰ ਦੇਣਾ ਦੂਸਰੀ ਗੱਡੀ ਵਾਲੇ ਦੇ ਕਹਿਣ ਦੇ ਆਧਾਰ ਤੇ। ਦੇਖਦੇ ਵਰਥ it ਹੈਗਾ ਜਾਂ ਨਹੀਂ ਤੇ ਕਿੰਨਾ ਕੁ ਵਲਾ ਪੈਂਦਾ, ਹਿਸਾਬ ਕਿਤਾਬ ਜਿਹਾ ਲਾਉਂਦੇ ਆ। ਅੱਛਾ, ਇੱਥੋਂ ਮੁੜਨਾ ਬਾਈ ਇੱਧਰ ਨੂੰ, ਇਸ ਤੋਂ ਅੱਗੇ ਦੱਸਦਾ ਕਿੱਧਰ ਨੂੰ ਮੁੜਨਾ। ਤਾਂ ਬਾਈ ਇੱਥੋਂ ਮੁੜਨਾ ਵਾ ਇੱਧਰ ਨੂੰ। ਵੈਸੇ ਰਾਤ ਨੂੰ ਆਉਣ ਵਾਲਾ ਹੈ ਨਹੀਂਗਾ ਕਿਉਂਕਿ ਰੋਡ ਟੁੱਟਾ ਹੋਇਆ ਵਾ। ਰੋਡ ਮਤਲਬ ਇੱਦਾਂ ਟੁੱਟਾ ਭੱਜਾ ਹੁੰਦਾ ਪਿਆ। ਦਿਨੇ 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 ਫਾਇਦਾ ਹੈਗਾ ਵਾ, ਉਹ ਵੀ ਪਤਾ ਨਹੀਂ ਦੇਖਦਾ ਹਜੇ ਕਿੰਨਾ ਕੁ ਵਲਾ ਵਾ, ਫਾਇਦਾ ਹੈਗਾ ਕਿ ਨਹੀਂ ਹਜੇ। ਹਜੇ ਮਤਲਬ ਵਿੱਚ ਹੀ ਆ ਕੰਮ, ਸਮਝ ਲਓ।
ਤਲਾਅ ਵੀ ਬਾਈ ਹਾਈਵੇ ਆ ਗਿਆ ਵਾ ਤੇ ਨਿਊਟਰਲ ਆ ਕਹਿ ਸਕਦਾ ਕਿ ਜੇ ਰੋਡ ਟੁੱਟਾ ਵੀ ਹੋਇਆ ਵਾ ਸ਼ਾਇਦ।
ਸਾਰਾ ਕੁਝ ਸਹੀ ਹੈ, ਉਹ ਬੰਦਾ ਐਵਰੇਜ ਕੱਢ ਹੀ ਲੈਂਦਾ ਇੱਧਰ।
ਹਾਂ, ਚਾਰ ਕੁ ਕਿਲੋਮੀਟਰ ਦਾ ਮਤਲਬ ਪੈਂਦਾ ਵਾਲਾ, ਚਾਰ ਕੁ ਕਿਲੋ, ਪਰ ਰਾਤ ਨੂੰ ਕੋਈ ਫਾਇਦਾ ਨਹੀਂ, ਰਾਤ ਨੂੰ ਨਾ ਆਵੇ ਬਾਈ।
ਆਹੋ, ਰਾਤ ਨੂੰ ਦੇਖੋ ਉੱਦਾਂ
ਤੇ ਬਾਈ ਕੋਇਨਸੀਡੈਂਸਲੀ ਸਾਹਮਣੇ ਵਾਲੀ ਗੱਡੀ ਵੀ ਰੁਕੀ ਆ, ਉਹ ਤਾਂ ਰੁਕੀ ਆ ਮਤਲਬ
ਇਹਨਾਂ ਦੇ
ਹਾਂ ਉਹਨਾਂ ਦੇ ਵੀ ਸਵਾਰੀ ਉਲਟੀਆਂ ਕਰਦੀ ਪਈ ਸੀ। ਸਾਡੇ ਬੰਦੇ ਇੱਕ ਦਾ ਵੀ ਕੰਮ ਖਰਾਬ ਜਿਹਾ ਹੋ ਗਿਆ ਸੀ ਮਾੜਾ ਭਾਈ ਹੁਣਾਂ ਦਾ। ਕੀ ਹੋਇਆ? ਮੇਰੀ ਸਵਾਰੀ ਵੀ ਇਦਾਂ ਹੀ ਆ ਭਰਾਵਾ, ਉਹਨੂੰ ਵੀ ਉਲਟੀਆਂ ਆ।
ਮਾਰਦੇ ਜੇ।
ਮੈਂ ਕਿਹਾ ਭਰਾਵਾ ਰੋਕ ਕੇ ਕਰ ਲੋ, ਗੱਡੀ ਲਿਬੜੂਗੀ।
ਆਹੋ,
ਤੇ ਬਾਈ ਪਠਾਨਕੋਟ ਆ ਕੇ ਇੱਕ ਵਾਰੀ ਬ੍ਰੇਕ ਮਾਰੀ ਆ, ਕਿਉਂਕਿ ਅੱਗੇ ਜੰਮੂ ਹੀ ਗਾਂਹ ਸੀ ਐਨ ਜੀ ਪੰਪ ਆ, ਤਾਂ ਕਰਕੇ ਇੱਥੇ ਹੀ ਭਰਾ ਲਈਏ ਹਨਾ, ਫਾਇਦਾ ਹੋਊਗਾ ਰਸਤੇ ਦੇਖਾਂਗੇ ਬਾਅਦ ਤਾਂ ਠਾਂ। ਵੈਸੇ ਤਾਂ ਅੱਧੀ ਟੈਂਕੀ ਹੈਗੀ ਸੀਗੀ, ਪਰ ਮੈਂ ਕਿਹਾ ਭਰਾ ਲਈਏ ਯਾਰ, ਗਾਂਹ ਜੰਮੂ ਜਾ ਕੇ ਨਹੀਂ ਆਉਣਾ ਪੰਪ ਕੋਈ। ਤਲੋ ਵੀ ਬਾਈ ਲਖਨਪੁਰ ਬਾਰਡਰ ਤੇ ਰੁਕੇ ਆ ਲੱਡੂ ਖਾਣ ਲਈ। ਆ ਲੱਡੂ ਖਾਣ ਲਈ ਰੁਕੀ ਹੋਈ ਸਾਰੀ ਜਨਤਾ, ਦੇਖ ਲਓ, ਚੈੱਕ ਕਰੋ। ਜਿੱਧਰ ਵੀ ਪੰਜਾਬ ਦੀਆਂ ਗੱਡੀਆਂ ਦਿਖੂਗੀਆਂ ਤੁਹਾਨੂੰ। ਉਹ ਬਾਈ ਹੁਣੀ ਉਧਰ ਖਾਈ ਜਾਂਦੇ ਆ ਭਟੂਰਾ। ਯਾਰ ਬਾਈ ਲੱਡੂ ਖਾਣੇ ਚਾਹੀਦੇ ਇੱਥੇ, ਲੱਡੂ ਫੇਮਸ ਆ, ਤੁਸੀਂ ਯਾਰ ਦੱਸ ਭਟੂਰੇ ਖਾਈ ਜਾਂਦੇ।
ਯਾਰ ਲੱਡੂ ਖਾ ਖਾ ਗਏ ਯਾਰ।
ਅੱਛਾ, ਮੈਂ ਤਾਂ ਚਾਹ ਹੀ ਪੀਣੀ ਭਰਾਵਾ ਕੱਲੀ। ਜ਼ਿਆਦਾਤਰ ਤਾਂ ਬਾਈ ਲੱਡੂ ਖਾਣ ਲਈ ਰੁਕਦੇ, ਪਰ ਆਪਣੀ ਤੇ ਇੱਛਾ ਨਹੀਂ, ਤਾਂ ਕਰਕੇ ਇੱਕ ਪਾਣੀ ਦੀ ਬੋਤਲ ਲੈ ਲਈ ਆ ਤੇ ਨਾਲੇ ਚਾਹ ਲੈ ਲਈ ਆ। ਆਪਣੀ ਇੱਛਾ ਦੀ ਪੂਰਤੀ ਹੋ ਗਈ ਆ, ਸਵਾਰੀ ਰੈਡੀ ਵੀ ਹੋ ਗਈ ਆ, ਆਪਣੀ ਚਾਹ ਨਹੀਂ ਮੁੱਕੀ ਹਜੇ। ਤੁਸੀਂ ਪੀਣੀ ਚਾਹ?
ਪੀਣੀ ਭਰਾਵਾ ਜੇ
ਹੂੰ ਸਵਾਰੀ ਤੇ ਤਿਆਰ ਬੈਠੀ ਤੁਹਾਡੀ।
ਪੀਣੀ ਹੈ ਜੇ। ਕਿੱਥੇ ਮੇਰੀ ਵਾਲੀ, ਕਿੱਥੇ ਸਵਾਰੀ?
ਪਤਾ ਨਹੀਂ ਉਹ ਮੇਰੇ ਵਾਲੇ ਤਾਂ ਆ ਗਏ, ਉਹ ਤੇ ਦੇਖਦੇ ਪਏ ਆ। ਮੈਂ ਨਿਕਲਾਂ, ਚੱਲੀਏ ਜੀ।
ਨਹੀਂ।
ਹੋਰ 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 ਚਲੋ ਜੀ। ਹੁਣ ਤਾਂ ਅਮਰਨਾਥ ਵਾਲੀ ਯਾਤਰਾ ਵੀ ਚੱਲਣ ਵਾਲੀ ਆ, ਫੇਰ ਦੇਖਿਓ ਇੱਥੇ ਬੱਸਾਂ ਹੀ ਬੱਸਾਂ ਹੀ ਬੱਸਾਂ ਦਿਖਣੀਆਂ ਤੁਹਾਨੂੰ, ਆਮ ਗੱਡੀਆਂ ਤਾਂ ਬਹੁਤ ਘੱਟ ਦਿਖੂਗੀਆਂ।
ਹਾਂ, ਹੂੰ,
ਆਹ ਤਾਂ ਬਾਈ ਸ਼ਰੇਆਮ ਧੱਕਾ ਚੱਲਦਾ ਇੱਧਰਲੀ ਸਾਈਡ ਆ। ਆ ਵੀ ਆ ਟਰਾਲੇ ਦਾ ਨੰਬਰ ਲੁਕੋਇਆ ਹੋਇਆ ਦੇਖ ਲਓ। ਕਈ ਟਰਾਲੇ ਮੈਂ ਨੋਟ ਕੀਤੇ, ਐਦਾਂ ਹੀ ਨੰਬਰ ਲੁਕੋ ਕੇ ਅਗਲੇ ਚੱਲਦੇ ਆ, ਬੇਪਰਵਾਹ ਤੇ ਬੇ
ਉਹੀ ਨੀ ਇਹਨਾਂ ਨੂੰ ਇਹਨਾਂ ਨੂੰ ਬਾਹਰੋਂ ਚਲਾਨ ਚਲਾਉਣ ਦਾ ਨਹੀਂ।
ਟੈਨਸ਼ਨ ਫਰੀ। ਚਲਾਨ ਚਲਾਨ ਨਾ ਹੋਵੇ ਤਾਂ ਹੀ ਤੇ ਲਾਉਂਦੇ ਆ।
ਅੱਛਾ, ਨਹੀਂ ਬਾਹਰੋਂ ਗੱਡੀ ਨਹੀਂ ਬੰਦ ਕਰਦੇ।
ਉਹ ਲੁੱਕ ਲਾਈ ਹੋਈ ਆ ਉਹਨੇ ਹੁਣ, ਨਹੀਂ ਤਾਂ ਕੋਈ ਨਾ ਕੋਈ ਮਤਲਬ ਨਾ ਜਿੱਦਾਂ ਪਰਾਂਦੀ ਪਰੂੰਦੀ ਲਾਉਂਦੇ ਆ, ਜਿਹਦਾ ਕਰਕੇ ਪਤਾ ਨਹੀਂ ਲੱਗਦਾ ਕਿ ਚੱਲ ਮਤਲਬ ਇਹ ਤਾਂ ਸ਼ਰੇਆਮ ਹੀ ਪਤਾ ਲੱਗਦਾ ਕਿ ਲਾਈ ਹੋਈ ਆ, ਜਾਂ ਮਿੱਟੀ ਮੁੱਟੀ ਪਾਉਂਦੇ ਆ, ਜਿਹਦੇ ਨਾਲ ਇੱਦਾਂ ਲੱਗੇ ਨੈਚੁਰਲੀ ਲੱਗੇ ਨੰਬਰ ਲੁਕੋਇਆ ਨੀਗਾ ਅਸੀਂ।
ਆਹੋ, ਬੰਦਾ ਕਹਿੰਦਾ ਹਾਂ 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 ਹਾਂ।
ਸ਼ੀਸ਼ਾ ਡਾਊਨ ਥੋੜਾ ਕਰ ਲਓ।
ਓਕੇ ਜੀ। ਚਲੋ ਵੀ ਬਾਈ ਲੋਕੇਸ਼ਨ ਤੇ ਪਹੁੰਚ ਗਏ ਆ ਸਹੀ ਸਲਾਮਤ। ਉਹ ਟਰੈਵਲ ਵੀ ਆਪਣੇ ਏਰੀਏ 'ਚ ਆਈ ਹੋਈ ਆ ਉਹਦੇ।
ਆ ਜਾਓ ਆ ਜਾਓ ਬਾਈ।
ਇਹ ਖੋਲਣੀ ਜਰਾ ਡਿੱਗੀ ਵੀ।
ਡਿੱਗੀ ਵੀ ਖੋਲ੍ਹਣੀ ਹੈ ਜੀ?
ਸਾਈਡ ਤੇ ਹੋਣੀ ਹੈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਉੱਥੇ ਲਗਾ ਲਓ। ਠੀਕ ਹੈ। ਮਾੜਾ ਜਿਹਾ ਲੰਗਰ ਪਾਣੀ ਛਕ ਲਈਏ ਆ ਕੇ।
ਪਾਣੀ ਸਪੀਡ ਲੱਗੀ ਆ? ਆ ਗਿਆ ਆ ਗਿਆ। ਗੱਡੀ ਸਾਈਡ ਤੇ ਹਜੇ ਵੀ ਮੇਰੇ ਮੇਰੇ ਹਿਸਾਬ ਨਾਲ ਸਾਈਡ ਤੇ ਨਹੀਂ ਲੱਗੀ, ਪਰ ਗੱਡੀ ਗੁੱਡੀ ਲੰਘ ਜੂਗੀ। ਲਓ ਵੀ ਬਾਈ, ਛਬੀਲ ਵਗੈਰਾ ਪੀ ਲਈ ਆ, ਗੱਡੀ ਟਿਕਾਣੇ ਲਾ ਲਈ ਆ। ਹੁਣ ਛਾਵੇਂ ਕਿਤੇ, ਇੱਥੇ ਤੇ ਜਾਨ ਨਿਕਲ ਜਾਣੀ, ਇੱਥੇ ਤੇ ਘੰਟ ਪੰਦਰਾਂ ਪੰਜ ਮਿੰਟ ਵੀ ਨਹੀਂ ਵੇਟ ਕਰ ਹੋਣੀ। ਛਾਂ ਲੱਭਣੀ ਪੈਣੀ ਆ ਕਿਤੇ, ਫੇਰ ਗੱਲਬਾਤ ਬਣਨੀ ਆ। ਬਾਈ ਡਰਾਈਵਰੀ ਲਾਈਨ 'ਚ ਵੇਟ ਕਰਨੀ ਬਹੁਤ ਔਖੀ ਆ। ਦੇਖ ਲਓ, ਬੈਠੇ ਬੈਠੇ ਧੁੱਪ ਇੱਥੇ ਹੈਗੀ ਆ, ਕਦੀ ਕਿੱਧਰ ਨੂੰ ਚੇਂਜ ਹੋਣਾ ਪੈਂਦਾ, ਕਦੀ ਕਿੱਧਰ ਨੂੰ। ਆਹ ਸਾਫਾ ਤਾਂ ਹੀ ਨਾਲ ਰੱਖਿਆ ਹੁੰਦਾ ਕਿ ਪਸੀਨਾ ਪਸੂਨਾ ਆਵੇ, ਵਧੀਆ ਲੱਗੇ। ਵੈਸੇ ਗਰਮੀ ਗਰਮੀ ਵੀ ਇੰਜੋਏ ਕਰਨੀ ਚਾਹੀਦੀ। ਹੁਣ ਗੱਡੀ ਪੱਟ ਕੇ ਲੈ ਕੇ ਚੱਲਦੇ ਦੂਸਰੀ ਜਗ੍ਹਾ, ਨਾਲੇ ਲੱਗੀ ਹੋਈ ਆ ਆਪਾਂ ਨੂੰ ਭੁੱਖ, ਤੇ ਲੰਗਰ ਲੱਗਾ ਹੋਇਆ, ਜਾ ਕੇ ਲੰਗਰ ਛਕਦੇ ਆ ਬਾਬੇ ਦੀ ਮਿਹਰ ਨਾਲ, ਤੇ ਗੱਡੀ ਵੀ ਨਾਲੇ ਛਾਵੇਂ ਕਿਤੇ ਲਾਉਂਦੇ ਆ। ਤੇ ਦੁਪਹਿਰ ਦਾ ਟਾਈਮ ਹੋ ਗਿਆ ਭਾਈ, ਲਗਭਗ ਦੋ ਵੱਜ ਗਏ ਆ, ਤੇ ਗੱਡੀ ਟਿਕਾਣੇ ਤੇ ਲਾ ਕੇ ਫਿਰ ਖਾ ਲਈਏ ਰੋਟੀ। ਲੰਗਰ ਲੱਗਾ ਹੋਇਆ ਵਾ ਲਾਗੇ ਬੰਨੇ, ਕੋਈ ਦੁਕਾਨ ਦਕੂਨ ਹੈ ਨਹੀਂ ਗੀ ਜੇ ਤੋਂ ਖਾ ਖਾ ਲਿੱਤਾ ਜਾਵੇ ਲੰਗਰ। ਖੱਤੇ ਹੀ ਆ ਆਸੇ ਪਾਸੇ ਤੁਹਾਡੇ ਸਾਹਮਣੇ। ਪੂੜੀਆਂ ਹੈ ਨਹੀਂ ਬਈ? ਪੂੜੀਆਂ ਖਤਮ ਹੋ ਗਈਆਂ? ਪੂੜੀਆਂ ਪੂੜੀਆਂ ਖਤਮ ਹੋ ਗਈਆਂ ਯਾਰ, ਪੂੜੀਆਂ ਖਾਣੀਆਂ। ਚੱਲ ਆਹੀ ਖਾ ਲੈਂਦੇ ਹਾਂ। ਇਹਦੀ ਵੀਡੀਓ ਬਣਾ ਲਈ ਮੈਂ, ਹੁਣ ਨੈੱਟ ਤੇ ਪਾ ਦੇਣੀ ਆ। ਠੀਕ ਆ, ਠੀਕ ਆ, ਚੱਕਰ ਤੇ ਨਹੀਂ ਕੋਈ। ਲੰਗਰ ਤਾਂ ਬਾਈ ਪਾ ਲਿਆ, ਹੁਣ ਚਮਚਾ ਲੱਭਣ ਦੀ ਜੱਦੋ ਜਹਿਦ ਆ। ਭਾਈ ਚਮਚਾ ਯਾਰ, ਚਮਚੇ ਹੈਗੇ ਆ? ਉਹ ਬੱਲੇ, ਹੈਗਾ ਹੈਗਾ ਹੈਗਾ, ਲੱਭ ਗਿਆ ਇੱਕ, ਹੁਣ ਖਾ ਲਈਏ। ਤੇ ਬਾਈ ਰੋਟੀ ਪਾਣੀ ਖਾਣ ਤੋਂ ਬਾਅਦ ਗੱਡੀ ਮੈਂ ਪੱਟ ਕੇ ਇੱਥੇ ਲੈ ਆਇਆ ਸੀਗਾ। ਇੱਥੇ ਛਾਂ ਸ਼ੁਕਰ ਆ, ਸਰਕਾਰੀ ਬਿਲਡਿੰਗ ਦੀ ਛਾਂ ਜੀ ਆਈ ਸੀਗੀ। ਤੇ ਸਾਰੇ ਤੇ ਚੱਲ ਗਏ ਆ ਵੈਸੇ, ਲਾਸਟ ਤੇ ਬਾਊ ਜੀ ਹੁਣੀ ਰਹਿ ਗਏ ਜਿਹੜੇ ਸਾਡੇ ਨਾਲ ਆਏ ਆ। ਚਲੋ ਵੀ ਬਾਈ, ਸਾਰੀ ਸੰਗਤ ਆ ਗਈ ਆ, ਤੇ ਹੁਣ ਚੱਲੀਏ ਵਾਪਸ ਜਲੰਧਰ ਨੂੰ। ਚੱਲੀਏ ਜੀ?
ਆਹੋ ਜੀ, ਬਿਲਕੁਲ।
ਓਕੇ। ਲਓ ਵੀ ਬਾਈ, ਸੀ ਐਨ ਜੀ ਪਾਉਣ ਲਈ ਫੇਰ ਗੱਡੀ ਰੋਕਤੀ ਆ। ਇਹਦੇ ਫਾਇਦੇ ਵੀ ਆ, ਨੁਕਸਾਨ ਵੀ ਆ, ਪਵਾਉਣੀ ਬਹੁਤ ਵਾਰ ਪੈਂਦੀ ਆ। ਕਿੱਥੇ ਸ਼ੁਰੂ ਸ਼ੁਰੂ ਹੋਈ? ਸੋਲਾਂ ਤੋਂ। ਪ੍ਰੈਸ਼ਰ ਥੋੜਾ ਵਾ ਤੇ ਪੰਦਰਾਂ ਵੀਹ ਮਿੰਟ ਵੇਟ ਕਰਦੇ ਰਹੇ ਅਸੀਂ। ਐਂਡ ਤੇ ਕਹਿੰਦਾ ਅਸਾ ਅੱਧਾ ਕਿ ਵੀਹ ਕੁ ਮਿੰਟ ਹੋ ਗਏ ਵੇਟ ਕਰਦੇ। ਐਂਡ ਤੇ ਕਹਿੰਦਾ ਭਰਾ ਇੰਨੀ ਸ਼ੁਕਰ ਆ ਪਾਤੀ।
ਜਿੰਨੀ ਵੀ ਆ ਕਹਿੰਦਾ ਪਾ ਦਿੰਨਾ ਵਾ। ਤਾਂ ਬਾਈ ਇੱਦਾਂ ਵਾ ਗੱਲਬਾਤ, ਜੰਮੂ ਜਾਂਦਿਆਂ ਰੋਡ ਸਾਰੇ ਬੰਦ ਪਏ, ਹਾਈਵੇ ਬਣਦਾ ਪਿਆ ਵਾ। ਇੱਦਾਂ ਮਤਲਬ ਲਿੰਕ ਰੋਡ 'ਤੇ ਜਾਮ ਵਗੈਰਾ ਮਿਲਦੇ ਹੀ ਮਿਲਦੇ ਹਰੇਕ ਪਿੰਡ ਸ਼ਹਿਰ 'ਤੇ, ਜਦੋਂ ਸ਼ਹਿਰ ਕ੍ਰੋਸ ਕਰਨਾ ਹੋਵੇ। ਜਾਮ ਜੂਮ ਵੀ ਨੋਰਮਲ ਹੀ ਆ ਫਿਰ। ਜਾਮ ਨੇ ਦੁਖੀ ਕਰ ਲਿਆ, ਹੁਣ ਫੇਰ ਲੱਗਾ ਹੋਇਆ ਜਾਮ ਉਹ ਉੱਥੋਂ ਤੱਕ ਆ। ਹੁਣ ਸਗੋਂ ਬਾਰਡਰ 'ਤੇ ਆਏ ਹੋਏ ਆ ਆਪਾਂ, ਬਾਹਰ ਨਿਕਲਣਾ ਵਾ।
ਇੱਥੋਂ ਤੱਕ ਹੋਣਾ ਲਖਨਪੁਰ ਤੱਕ।
ਹਾਂ, ਲਖਨਪੁਰ ਤੱਕ ਆ, ਲਖਨਪੁਰ ਦੇ ਲਖਨਪੁਰ ਦਾ ਕਰਕੇ ਲੱਗਿਆ ਜਾਮ। ਸ਼ੁਕਰ ਆ ਭਰਾਵਾ ਜਾਮ ਚੋਂ ਨਿਕਲੇ। ਹੁਣ ਇੱਥੇ ਲੱਡੂ ਖਾਵਾਂਗੇ, ਨਾਲੇ ਚਾਹ ਚੂ ਪੀਵਾਂਗੇ। ਮੈਨੂੰ ਮਤਲਬ ਮਤਲਬ ਐਨਰਜੀ ਜੀ ਆਊਗੀ। ਗੱਡੀ ਸ਼ੁਕਰ ਆ ਗੱਡੀ ਵੀ ਟਿਕਾਣੇ ਲੱਗ ਗਈ ਆ, ਨਹੀਂ ਤੇ ਜਗ੍ਹਾ ਨਹੀਂ ਮਿਲਦੀ ਹੁੰਦੀ ਆ। ਉਹ ਸਾਰੀ ਗੱਡੀਆਂ ਫੁੱਲ ਹੀ ਆ, ਆਪਾਂ ਨੂੰ ਜਗ੍ਹਾ ਮਿਲ ਗਈ ਆ, ਸ਼ੁਕਰ ਆ, ਮਿਹਰ ਆ ਬਾਬੇ ਦੀ। ਲੱਡੂ ਖਾ ਹੀ ਆਈਏ ਘੁੱਟ ਕੁ, ਮਤਲਬ ਘੁੱਟ ਕੇ ਖਾ ਹੀ ਆਈਏ, ਦੇਖਦੇ ਆ ਕੀ। ਸ਼ੁਕਰ ਆ ਭਰਾਵਾ ਹੁਣ ਜਾਮ ਖੁੱਲਦਾ ਪਿਆ। ਹਾਂ, ਜ਼ਿਆਦਾ ਪਾ ਦੇ ਜਗਾੜ ਜਾ।
ਬਗੈਰ ਮਿੱਟੀ ਕੀ ਫੜੋ।
ਲੱਡੂ ਬਾਈ ਖਾ ਲਏ ਆ ਤੇ ਲੱਡੂ ਮਾੜੇ ਥੱਲੇ ਕਰਨ ਲਈ ਚਾਹ ਪੀ ਲਈਏ। ਮੈਂ ਕਿਹਾ ਘੁੱਟ ਕੁ ਹੁਣ ਚਾਹ ਪੀਵਾਂਗੇ ਉਹ ਪਰਲੇ ਵਿਊ ਨਾਲ। ਭਾਈ ਚਾਹ ਦੇਈ ਯਾਰ ਇੱਕ ਕੱਪ, ਡਿਸਪੋਜ਼ਲ 'ਚ ਪਾ ਦੀ ਬਾਈ।
ਫੜ ਯਾਰ।
ਲੈ ਵੀ ਬਾਈ, ਵਧੀਆ ਜਿਹਾ ਵਿਊ ਦੇਖਦੇ ਦੇਖਦੇ ਚਾਹ ਦਾ ਆਨੰਦ ਲਵਾਂਗੇ। ਹੁਣ ਲਾਉਣੇ ਆ ਗੱਡੀ ਤੇ ਗੇਅਰ। ਫੋਨ ਆ ਗਿਆ, ਪਹਿਲਾਂ ਦੇਖਾਂ ਕਿਹਦਾ ਵਾ ਤੇ ਦੇਖਦੇ ਆ ਕੀ ਹਿਸਾਬ ਕਿਤਾਬ ਆ ਰੋਡ। ਹੁਣ ਯਾਰ ਜਾਮ ਖੁੱਲ ਗਿਆ ਹੋਵੇ, ਜਾਮ ਲੱਗਾ ਹੋਇਆ ਹੈਗਾ ਤੇ ਉਹ ਹਜੇ ਵੀ ਫਿਲਹਾਲ ਜਾਮ ਲੱਗਾ ਹੋਇਆ। ਇੱਥੋਂ ਇੱਥੋਂ ਅੱਗੇ ਆ ਟੋਲ ਪਲਾਜ਼ੇ ਤੋਂ ਅੱਗੇ ਫਿਰ ਨਹੀਂ ਫਿਰ ਨਹੀਂ ਚੱਕਰ ਕੋਈ, ਫਿਰ ਤਾਂ ਗੱਡੀ ਸ਼ੂਕਦੀ ਜਾਣੀ ਆ। ਓਕੇ, ਲਓ ਵੀ ਚੋਬਰੋ, ਆਪਾਂ ਲਖਨਪੁਰ ਬਾਰਡਰ ਤੋਂ ਪੰਜਾਬ ਚ ਐਂਟਰ ਹੋ ਚੁੱਕੇ ਆ ਤੇ ਮੌਸਮ ਵਧੀਆ ਵਾ, ਸ਼ਾਮ ਦਾ ਟਾਈਮ ਆ। ਆਹ ਟ੍ਰੇਨ ਦਾ ਪੁਲ ਆ। ਉਹ ਵੀ ਸੀ ਐਨ ਜੀ ਹੁਣ ਫੇਰ ਪਠਾਨਕੋਟ ਤੋਂ ਭਰਾਉਣੀ ਪੈਣੀ ਆ, ਉੱਥੋਂ ਤਾਂ ਕਹਿੰਦੇ ਪ੍ਰੈਸ਼ਰ ਘੱਟ ਆ। ਟੈਂਕੀ ਐ ਨਾ ਬਿਲਕੁਲ ਖਤਮ ਹੋ ਗਈ ਸੀ, ਮਤਲਬ ਸੀ ਐਨ ਜੀ ਖਤਮ ਹੋ ਗਈ ਸੀ।
ਗੱਲ ਹੋ ਗਈ।
ਨਹੀਂ ਉਦਾਂ ਲਓ ਵੀ ਆ ਜਿਹੜੀ ਸਵੇਰੇ ਗੱਡੀ ਆਈ ਸੀ ਉਹ ਟੱਕਰ ਗਈ ਆ ਪਠਾਨਕੋਟ। ਹੁਣ ਫੇਰ ਇਕੱਠੇ ਜਾਵਾਂਗੇ ਹਨਾ।
ਬਿਲਕੁਲ ਬਿਲਕੁਲ, ਇਕੱਠੇ ਜਾਣਾ, ਗਰਮੀ ਬਹੁਤ ਆ।
ਗਰਮੀ ਗੱਡੀ ਗੱਡੀ 'ਚ ਵੀ ਗਰਮੀ ਲੱਗਦੀ
ਉਹ ਏਸੀ ਲਾਇਆ ਸੀ ਯਾਰ, ਫਿਰ ਤੁਹਾਨੂੰ ਤੁਹਾਨੂੰ ਪਤਾ ਫਿਰ ਉਹ ਜਾਮ ਲੱਗਿਆ ਪਿਆ ਸੀ ਪਿੱਛੇ।
ਆ। ਬੱਸਾਂ ਚੈੱਕ ਕਰ ਬਾਬਾ, ਬੱਸਾਂ ਬੱਸਾਂ ਬਹੁਤ ਓਕੇ ਓਕੇ। ਆ ਕਿਸਾਨ ਵਾਲਿਆਂ ਦੀ ਆ, ਬਹੁਤ ਗੱਡੀ ਘੈਂਟ ਆ ਹਨਾ, ਬਹੁਤ ਸੋਹਣੀ ਗੱਡੀ ਆ।
ਕਿਸਾਨ ਵਾਲਿਆਂ ਦੀ ਆ।
ਹੁਣ ਬਾਈ ਚੱਕਰ ਕਹਾਣੀ ਇਹ ਵਾ, ਉਹ ਜਿਹੜੀ ਅੱਗੇ ਗੱਡੀ ਜਾਂਦੀ ਪਈ ਆ, ਉਹਦਾ ਫਾਸਟੈਗ ਦਾ ਪ੍ਰੋਬਲਮ ਪਈ ਹੋਈ ਆ। ਤੇ ਹੁਣ ਦੇਖਦੇ ਆ ਟੋਲ ਪਲਾਜ਼ੇ ਤੋਂ ਕਿਹੜੇ ਹਿਸਾਬ ਨਾਲ ਕੱਢਣੀ ਆ। ਉਹਦੇ ਮਗਰ ਉਹ ਤੇ ਉਹ ਤੇ ਕਹਿੰਦਾ ਉਹਦੇ ਮ- ਮੇਰੇ ਮਗਰ ਲਾ ਲਈ ਗੱਡੀ।
ਕੱਢਣੀ ਉਹਨੇ ਉਹਦਾ ਟੋਲ ਪਲਾਜ਼ਾ ਤੋਂ
ਤੇ ਹਾਂ, ਟੋਲ ਪਲਾਜ਼ੇ ਤੋਂ ਹੀ ਕੱਢਣੀ ਆ, ਤੇ ਮਗਰ ਲਾ ਲਈ। ਮੈਂ ਫੇਰ ਪ੍ਰੈਸ਼ਰ ਪਾਈ ਜਾਵਾਂ ਨਾ, ਸਾਡੀ ਕੀ ਗਲਤੀ ਆ। ਮਤਲਬ ਦੇਖਦੇ ਆ ਕੋਈ ਜੁਗਾੜ ਲਾ ਕੇ ਮਿਸ਼ਨ ਸਕਸੈਸਫੁਲ ਹੁੰਦਾ ਕਿ ਨਹੀਂ।
ਇਹਦਾ ਮਤਲਬ ਕਿ ਉਹਦੇ ਕੋਲ
ਲਓ ਵੀ ਟੋਲ ਟੋਲ ਪਲਾਜ਼ਾ ਤਾਂ ਆ ਗਿਆ ਵਾ, ਦੇਖਦੇ ਹੁਣ ਨਿਕਲਣ ਦਿੰਦੇ ਕਿ ਨਹੀਂ। ਮੰਨਦਾ ਨਹੀਂ ਪਿਆ।
ਮਾਰੋ ਹਾਰਨ ਇੱਕ ਦੋ ਹੋਰ। ਮਾਰੋ ਹਾਰਨ ਤੁਸੀਂ ਵੀ, ਅਗਲਾ ਖਾਲੀ ਕਰੇ।
ਚੱਕ ਚੱਕ ਚੱਕ, ਬਣ ਗਈ ਗੱਲ, ਬਣ ਗਈ ਗੱਲ, ਨਿਕਲ ਗਿਆ ਬੰਦਾ। ਉਹ ਜਾਂਦੀ ਗੱਡੀ। ਲਓ ਵੀ ਲੋਕੇਸ਼ਨ ਤੇ ਪਹੁੰਚ ਗਿਆ ਅੰਕਲ ਹੁਣ ਦਾ ਸਮਾਨ ਤਾਰਨਾ ਵਾ ਇੱਕ ਜਲੰਧਰ।
ਬਹੁਤ ਠੀਕ, ਓਕੇ ਆ ਕਹਿਣਾ ਕਹਿਣਾ ਭਈਆ।
ਝੋਲਾ ਤੁਹਾਡਾ ਨਹੀਂ ਗਾ?
ਮੇਰਾ ਨਾ ਜੋ ਹੈਗਾ ਜੋ ਮੈਂ ਲਾ ਲਿਆ।
ਅੱਛਾ, ਚਲੋ ਠੀਕ ਆ ਜੀ।
ਫਿਰ ਕਦੀ ਪੀਆਂਗੇ ਆ ਕੇ।
ਨਹੀਂ ਨਹੀਂ, ਓਕੇ ਓਕੇ ਬਾਈ, ਓਕੇ।
ਚੱਲ ਚੰਗਾ ਚੰਗਾ ਭਾਈ।
ਲਓ ਵੀ ਚੋਬਰੋ, ਸੱਜਣ ਗੇੜਾ ਲਾ ਕੇ ਘਰ ਵਾਪਸ ਆ ਗਏ ਆ। ਤੇ ਬਸ ਜੇ ਵੀਡੀਓ ਵਧੀਆ ਲੱਗੀ, ਜਾਂਦੇ ਜਾਂਦੇ ਤੁਸੀਂ ਪਤਾ ਹੀ ਆ ਤੁਹਾਨੂੰ ਕੀ ਕਰਨਾ। ਬਸ ਛੋਟੇ ਭਰਾ ਨੂੰ ਥੋੜਾ ਜਿਹਾ ਪਿਆਰ ਦਿਖਾ ਕੇ ਜਾਣਾ ਵਾ, ਲਾਈਕ ਕਮੈਂਟ ਸ਼ੇਅਰ ਕਰਕੇ। ਤੇ ਬਾਕੀ ਬਈ ਆਹ ਵਾਲੀ ਗੱਡੀ ਆਪਣੇ ਕੋਲ ਰਿਹਾ ਕਰਨੀ ਆ। ਹੁਣ ਜੇ ਕਿਤੇ ਜਾਣਾ ਵਾ, ਮਾੜੀ ਘੰਟੀ ਖੜਕਾਤੀ, ਨੰਬਰ ਸਕਰੀਨ ਤੇ ਦਿੱਤਾ ਹੋਇਆ ਵਾ, ਤੁਸੀਂ ਸੰਪਰਕ ਕਰ ਲਿਓ। ਤੇ ਬਸ ਏਦਾਂ ਹੀ ਲਹਿਰ ਕਢਾਉਂਦੇ ਰਵਾਂਗੇ। ਬਾਕੀ ਸਤਿ ਸ੍ਰੀ ਅਕਾਲ ਆ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ, ਓਕੇ ਰਿਪੋਰਟ ਆ ਜੀ।